ਸਾਥੀਓ, ਅੱਜ ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦਾ ਵਲੌਗ ਹੈ ਜੋ ਕਿ Railway Station ਤੇ ਸੰਗਤ ਆਂਦੀ ਹੈ, ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੀ ਹੈ। ਅੱਜ ਇਹ ਵੀਡੀਓ ਉਹਨਾਂ ਵਾਸਤੇ ਬਣਾਈ ਜਾ ਰਹੀ ਹੈ ਕਿ ਜੋ ਕਿ ਤੁਸੀਂ Railway Station ਤੇ ਆ ਤੇ ਜਾਂਦੇ ਹੋ, ਲੇਕਿਨ ਤੁਹਾਨੂੰ ਸ੍ਰੀ ਹਰਿਮੰਦਰ ਸਾਹਿਬ ਰਸਤੇ ਜਾਣ ਦਾ ਪਤਾ ਨਹੀਂ ਹੁੰਦਾ ਕਿਹੜੇ ਰਸਤੇ ਥਾਣੀ ਅਸੀਂ ਜਾਈਏ। ਲੇਕਿਨ ਇਹ ਵੀਡੀਓ ਵਿੱਚ ਇੱਕ ਚੀਜ਼ ਬਹੁਤ ਹੀ ਖਾਸ ਹੈ, ਜੋ ਕਿ ਇੱਕ ਇੱਥੇ ਬੱਸ ਲੱਗਦੀ ਹੈ, ਉਹ ਤੁਹਾਨੂੰ ਫ੍ਰੀ ਇੱਥੋਂ Railway Station ਤੋਂ ਲੈ ਕੇ ਜਾਏਗੀ। ਤਾਂ ਅਸੀਂ ਬੱਸ ਵੀ ਦਿਖਾਵਾਂਗੇ ਕਿੱਥੇ ਬੱਸ ਲੱਗੀ ਹੁੰਦੀ ਹੈ ਤੇ ਕਿੱਧਰਲੀ ਸਾਈਡ ਤੇ ਹੁੰਦੀ ਹੈ। ਪਹਿਲਾਂ ਤਾਂ ਅਸੀਂ ਤੁਹਾਨੂੰ Railway Station ਦਿਖਾ ਦਈਏ ਕਿ ਮੈਂ Railway Station ਤੇ ਖਲੋ ਕੇ ਵੀਡੀਓ ਬਣਾ ਰਿਹਾ ਹਾਂ ਕਿ ਉਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਿੱਕਰ ਹੈ, ਉਹਦੇ ਥੱਲੇ ਬੱਸ ਪੀਲੇ ਕਲਰ ਦੀ ਜੋ ਬੱਸ ਦੇਖ ਰਹੇ ਹੋ, ਉੱਥੇ ਬੱਸ ਖੜੀ ਹੈ। ਤੇ ਅਸੀਂ ਪੂਰੀ ਡਿਟੇਲ ਦੇ ਵਿੱਚ ਉੱਥੋਂ ਜਾ ਕੇ ਪਤਾ ਕਰਕੇ ਦੱਸਾਂਗੇ ਕਿੰਨੇ ਵਜੇ ਕੀ ਟਾਈਮਿੰਗ ਹੁੰਦੀ ਹੈ ਇਸ ਬੱਸ ਦੀ। ਜੀ ਸੰਗਤ ਜੀ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਬੱਸ ਆਈ ਹੈ, ਜੋ ਕਿ ਉੱਥੋਂ ਦੀ ਸੰਗਤ ਨੂੰ ਇੱਥੇ ਸਟੇਸ਼ਨ ਤੇ ਲੈ ਕੇ ਆਈ ਹੈ ਤੇ ਜੋ ਕਿ ਇੱਥੋਂ ਦੀ ਸੰਗਤ ਨੇ ਹੁਣ ਰੂਹਾਨੀਅਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਉੱਥੇ ਜਾਣਾ ਹੈ। ਤੇ ਇਹ ਜੋ ਡਰਾਈਵਰ ਵੀਰ ਨੇ, ਇਹਨਾਂ ਕੋਲ ਪੂਰੀ ਡਿਟੇਲ ਦੇ ਨਾਲ ਪੁੱਛਾਂਗੇ ਕੀ ਟਾਈਮ ਹੁੰਦਾ ਤੇ ਕਿੰਨੇ ਵਜੇ ਬੱਸ ਇੱਥੇ ਆਉਂਦੀ ਹੈ ਤੇ ਕਿਹੜੇ ਟਾਈਮ ਤੇ ਬੱਸ ਚੱਲਦੀ ਹੈ ਤੇ ਕਿਹੜੇ ਕਿਹੜੇ ਦਿਨ ਬੱਸ ਇਹ ਚੱਲੇਗੀ। ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਜੋ ਕਿ SGPC ਵੱਲੋਂ ਉਪਰਾਲਾ ਕੀਤਾ ਗਿਆ, ਕਿਵੇਂ ਦਾ ਉਪਰਾਲਾ ਹੈ ਤੇ ਕੀ ਕਹਿਣਾ ਚਾਹੋਗੇ ਇਸ ਉਪਰਾਲੇ ਬਾਰੇ?
ਭਾਜੀ, ਉਪਰਾਲਾ ਬਹੁਤ ਵਧੀਆ ਵਾ। 24 ਘੰਟੇ ਸਰਵਿਸ ਵਾ। 2-2, 3-3 ਮਿੰਟ ਬਾਅਦ ਬੱਸਾਂ ਆਉਂਦੀਆਂ ਜਾਂਦੀਆਂ।
ਤੇ ਕਿੰਨੀਆਂ ਕੁ ਬੱਸਾਂ ਨੇ ਤੇ ਕੀ ਟਾਈਮਿੰਗ ਹੈ ਇਸ ਬੱਸ ਦੀ?
ਟਾਈਮਿੰਗ ਭਾਜੀ ਅਣਗਿਣਤੀ ਆ।
24 ਘੰਟੇ ਜੀ?
24 ਘੰਟੇ ਟਾਈਮਿੰਗ ਆ।
ਸੰਗਤਾਂ ਵਾਸਤੇ ਕਿੰਨਾ ਕੁ ਵਧੀਆ ਉਪਰਾਲਾ ਹੈ ਜੀ?
ਸਰ, ਤੁਹਾਡੇ ਸਾਹਮਣੇ ਆ। ਤੇ ਪੰਜ ਹੋ ਜਾਣ, ਚਾਰ ਜਾਣੇ ਹੋ ਜਾਣ, 10 ਹੋ ਜਾਣ, ਉੱਥੇ ਬੱਸ ਲੈ ਕੇ ਤੁਰ ਪੈਂਦੀ ਆ। ਕੋਈ ਇਹ ਨਹੀਂ ਗਾ ਕਿ ਗਰਮੀ 'ਚ ਹੀ ਅੰਦਰ ਬੱਸ 'ਚ ਬੈਠੇ ਰਹਿਣ। ਬਹਿਣ ਵਾਸਤੇ ਉਪਰਾਲਾ ਇੱਥੇ ਵੀ ਬਹੁਤ ਵਧੀਆ, ਉੱਥੇ ਬਹੁਤ ਵਧੀਆ।
ਸੰਗਤਾਂ ਨੂੰ ਮਤਲਬ ਜਦੋਂ ਬਾਹਰੋਂ ਆਉਂਦੇ ਨੇ, Railway Station ਤੇ ਤੁਹਾਡੀ ਬੱਸ ਲੱਗੀ ਹੁੰਦੀ ਹੈ, ਮੁਸ਼ਕਲ ਬਹੁਤ ਆਉਂਦੀ ਹੈ, ਰਸਤਿਆਂ ਦਾ ਪਤਾ ਨਹੀਂ ਹੁੰਦਾ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਸਰ, ਰਸਤੇ ਵਾਸਤੇ ਉਹਨਾਂ ਵਾਸਤੇ ਬੱਸਾਂ ਲਾਈਆਂ ਵਾ ਫ੍ਰੀ, ਜੇ ਨਹੀਂ 2 ਮਿੰਟ ਵੇਟ ਵੀ ਕਰ ਸਕਦੇ।
ਫ੍ਰੀ ਬੱਸ ਹੈ ਜੀ, ਕੋਈ ਪੈਸਾ ਨਹੀਂ?
ਫ੍ਰੀ ਬੱਸ, ਕੋਈ ਪੈਸਾ ਨਹੀਂ।
ਜੀ ਵਾਹਿਗੁਰੂ, ਇਹ ਜੋ ਕਿ SGPC ਵੱਲੋਂ ਫ੍ਰੀ ਬੱਸ ਚਲਾਈ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਇਸ ਬੱਸ ਨੂੰ?
ਬਹੁਤ ਵਧੀਆ ਹੈ, ਇੱਥੋਂ ਸਹੂਲਤ ਮਿਲਦੀ ਹੈ। ਅਸੀਂ ਆਪਣਾ ਇੱਥੋਂ ਸਾਨੂੰ ਜਲਦੀ ਪਹੁੰਚਾ ਦਿੰਦੇ ਨੇ, ਪਹਿਲੀ ਗੱਲ ਤਾਂ ਇਹ ਹੈ। ਤੇ ਦੂਜੀ ਗੱਲ ਇਹ ਹੈ ਵੀ ਅਸੀਂ ਹੁਣ ਸ਼੍ਰੋਮਣੀ ਕਮੇਟੀ ਵਾਲੇ ਬਹੁਤ ਵਧੀਆ ਕੰਮ ਕਰ ਰਹੇ ਨੇ। ਅਸੀਂ ਹੁਣ ਕੱਲ੍ਹ ਨੂੰ ਯਾਤਰਾ ਤੇ ਜਾ ਰਹੇ ਹਾਂ ਪਾਕਿਸਤਾਨ ਦੇ ਵਿੱਚ, ਜਿਹੜੀ ਗੁਰਧਾਮਾਂ ਦੀ ਯਾਤਰਾ ਹੈ, ਉਸ ਵਾਸਤੇ ਵੀ ਅਸੀਂ ਜਾ ਰਹੇ ਹਾਂ, ਉਹ ਵੀ ਸ਼੍ਰੋਮਣੀ ਕਮੇਟੀ ਦੇ ਹੀ ਇੱਕ। ਤੇ ਬੱਸ ਸੇਵਾ ਦਾ ਬਹੁਤ ਹੀ ਵਧੀਆ ਹੈ। ਕੱਲ੍ਹ ਨੂੰ ਸਾਨੂੰ ਅਟਾਰੀ ਬਾਰਡਰ ਤੇ ਵੀ ਅਸੀਂ ਪਹੁੰਚਾਉਣਗੇ।
ਹਰਿੰਦਰ ਕੌਰ।
ਹਰਿੰਦਰ ਕੌਰ ਜੀ, ਜੋ ਉਪਰਾਲਾ ਕੀਤਾ ਗਿਆ SGPC ਵੱਲੋਂ, ਕਿਸ ਤਰ੍ਹਾਂ ਦਾ ਉਪਰਾਲਾ ਦੇਖਦੇ ਹੋ? ਸੰਗਤ ਵਾਸਤੇ ਫ੍ਰੀ ਬੱਸ ਚਲਾਈ ਗਈ ਹੈ ਜੀ।
ਬਹੁਤ ਵਧੀਆ ਉਪਰਾਲਾ ਕਰਿਆ ਵਾ ਤੁਸੀਂ, ਕਿਸੇ ਗਰੀਬ ਨੂੰ ਹਰੇਕ ਬੰਦਾ ਜਾ ਸਕਦਾ। ਬਹੁਤ ਵਧੀਆ ਉਪਰਾਲਾ ਕਰਿਆ।
ਇਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਹਨ।
ਹਾਂਜੀ ਹਾਂ, ਹੋਰ ਹੋਣੇ ਚਾਹੀਦੇ ਆ। ਬਾਕੀ ਜਿੰਨੀ ਸੰਗਤ ਸਭ ਨੂੰ ਵੀਜ਼ਾ ਮਿਲਣਾ ਚਾਹੀਦਾ।
ਸੰਗਤ ਜੀ, ਇਹ ਉੱਪਰ ਡਿਟੇਲ ਵੀ ਦਿੱਤੀ ਗਈ ਹੈ, ਫ੍ਰੀ ਬੱਸ ਸੇਵਾ 24 ਘੰਟੇ Railway Station ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਇਹ ਤੁਹਾਨੂੰ ਫ੍ਰੀ ਦਰਸ਼ਨ ਕਰਵਾਏਗੀ, ਰੇਲ ਸਟੇਸ਼ਨ ਤੋਂ ਲੈ ਕੇ ਜਾਏਗੀ ਤੇ ਜਿਨ੍ਹਾਂ ਨੂੰ ਰਸਤਿਆਂ ਦਾ ਨਹੀਂ ਪਤਾ ਹੁੰਦਾ, ਉਹ ਇਸ ਬੱਸ ਦੇ ਵਿੱਚ ਆ ਕੇ ਬੈਠ ਸਕਦਾ। ਤੇ ਇੱਕ ਵਾਰੀ ਫੇਰ ਤੁਹਾਨੂੰ ਲੋਕੇਸ਼ਨ ਦਿਖਾ ਦਿੰਦੇ ਆ। ਇੱਧਰ Railway Station ਹੈ ਤੇ ਇੱਧਰ ਇਹ ਮਤਲਬ ਬੱਸ ਲੱਗਦੀ ਹੈ ਤੇ ਇੱਥੋਂ ਮਤਲਬ ਸੰਗਤ ਦਰਸ਼ਨ ਕਰਨ ਲਈ ਫ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਸਕਦੀ ਹੈ।
Purchase your tracks today.
ਵਾਸਤੇ ਇੱਥੇ ਜਲ ਛਕਾਉਣ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਤੇ ਗਰਮੀ ਵੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਗਈ ਹੈ ਤੇ ਇੱਥੇ ਖਾਸ ਕਰਕੇ ਸ਼ੈੱਡ ਪਾਏ ਗਏ ਹਨ, ਲਾਈਟਿੰਗ ਦਾ ਬਹੁਤ ਵਧੀਆ ਖਾਸ ਪ੍ਰਬੰਧ ਹੈ ਤੇ ਪੱਖੇ ਵੀ ਚੱਲ ਰਹੇ ਹਨ ਤੇ ਬੈਠਣ ਦੀ ਬਹੁਤ ਹੀ ਵਧੀਆ ਜਗ੍ਹਾ ਹੈ ਕਿ ਜੋ ਕਿ ਸੰਗਤਾਂ ਨੂੰ ਥਕਾਵਟ ਨਾ ਹੋ ਸਕੇ, ਉਹ ਆਪਣੀ ਰੈਸਟ ਨਾਲ ਇੱਥੇ ਬੈਠ ਸਕਣ। ਦੇਖ ਹਾਂਜੀ ਸੰਗਤ ਜੀ, ਜੋ ਕਿ ਤੁਹਾਨੂੰ ਦਿਖਾਇਆ ਕਿ ਅੰਦਰ ਵੀ ਆਪਾਂ ਡਰਾਈਵਰ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਫ੍ਰੀ ਬੱਸ ਚੱਲਦੀ ਹੈ Railway Station ਤੋਂ, ਜਿੰਨੇ ਦਰਸ਼ਨ ਕਰਨੇ ਹੋਣ ਉਹ ਤੁਹਾਨੂੰ ਇੱਥੋਂ Railway Station ਤੋਂ ਲੈ ਕੇ ਜਾ ਸਕਦਾ ਹੈ। ਤੇ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮਿਲਦੇ ਹਾਂ ਜੀ ਨਵੇਂ ਵਲੌਗ ਦੇ ਵਿੱਚ।